ਇਹ ਆਪੇ ਅੱਗੇ ਬੱਚਿਆਂ ਨੂੰ ਕਰਕੇ ਤੇ ਹਾਰੇ ਬਲ ਕੇ ਨੂੰ ਤੇ ਅੱਗੇ ਬੱਚਾ ਇਹ ਮੇਰਾ ਬੱਚਾ ਛੋਟਾ ਬੱਚਾ ਵੱਡਾ ਬੱਚਾ ਕੋਈ ਵਿਚਾਰਾ ਕਰਕੇ ਉਹਨੂੰ ਨੌਕਰੀ ਕਿਦਾਂ ਕਹਿੰਦੇ ਦੋ ਬੰਨ ਉਹ ਗਵਰਨਮੈਂਟ ਅਫਸਰ ਕਰਨਾ ਲਈ ਮੈਂ ਤਾਂ ਕਰਨਾ ਵੀ ਕਰਕੇ ਵੀ ਜਿੱਥੇ ਵੀ ਆ ਸਕਦਾ ਮੇਰਾ ਮੈਂ ਤਾਂ ਹੁਣ ਪਸਾ ਦਿਹਾੜੀ ਦੀ ਡੰਗ ਤੇ ਅਬਈ ਕਿਸੇ ਨਾਲ ਸੀ ਕਿੱਥੇ ਡਿਊਟੀ ਕਰਦਾ ਸੀ ਮੁੰਡਾ ਕੀ ਗੱਲ ਸਾਰੀ ਇਹ ਇੱਥੇ ਮੁੰਡਿਆਂ ਨਾਲ ਹੀ ਇੱਥੇ ਪਾਣੀ ਪੀ ਲਾ ਜੀ ਪਾਣੀ ਪੀਓ ਪਾਣੀ ਪੀ ਪਾਣੀ ਪੀ ਪਾਣੀ ਪੀ 40 ਕਦੋਂ ਤਾਂ ਤਸਨੀ ਆਇਆ ਤਸਨੀ ਆਰਦਾ ਇਹ ਵਰਗਾ ਮੈਂ ਨਾਲ ਕਰਦਾ ਚਾਹ ਰਹੀ ਹੋ ਕੇ ਨਾਲ ਕਦੋਂ ਘਰ ਆਇਆ ਸੀ ਕਦੋਂ ਗੱਲ ਹੋਈ ਸੀ ਪਰਿਵਾਰ ਦੇ ਨਾਲ ਕੀ ਕਹਿੰਦਾ ਸੀ ਪਰਿਵਾਰ ਨਾਲ ਪਰਸੋਂ ਗੱਲ ਹੋਈ ਹੈ ਕੀ ਕਹਿੰਦਾ ਸੀ ਘਰ ਬਣ ਰਿਹਾ ਸੀ ਮਾਂ ਆਪਣੀ ਨਾਲ ਗੱਲ ਹੋਈ ਹੈ ਪਰਸੋਂ ਆਉਂਦਾ ਹੈ ਵੀ ਡੈਡੀ ਬੰਦੇ ਘਰ ਕੀ ਮੰਮੀ ਆਪਣੀ ਆਉਂਦਾ ਹੈ ਬੰਦੇ ਦਾ ਬੜ ਮਿਸਤਰੀ ਤੇ 15 ਤੱਕ ਮੈਂ ਛੁੱਟੀ ਆ ਜਾਣਾ ਤੇ ਅਗੇ ਕੰਮ ਲਾਣਾ ਹੈ ਤੇ ਮੁੜ ਕੇ ਆਉਂਦਾ ਮੈਂ ਫੋਨ ਕਰਤਾ ਬੰਦ ਕਰਤਾ ਤਾਂ ਮੈਂ ਫੇਰ ਬਾਅਦ ਚ ਕਰਨਾ ਫੋਨ ਬਾਅਦ ਚ ਫੋਨ ਨਹੀਂ ਕੀਤਾ ਹੁਣ ਤੇ ਸਵੇਰੇ ਗੱਲ ਕੀਤੀ ਆ ਗੜਾ ਹੁੰਦਾ 3:30 ਵਜੇ ਕਾਲ ਫੇਰੇ ਆ ਗੜਾ ਕੰਮ ਹੋ ਗਿਆ ਮੇਰੇ ਨੂੰ ਜੇ ਲਿਆਇਨਾ ਸੀ ਸਿੰਘ ਜੀ ਸਾਹਿਬ ਆਇਨਾ ਤੇ ਇਹਨਾਂ ਨੇ ਗੱਲ ਕੀਤੀ ਆਣ ਕੇ ਆਖਿਆ ਬशीर ਸਾਹ ਦਾ ਕਰਕੇ ਮੈਂ ਆਈ ਹੋਈ ਆ ਮੈਂ ਉਹਨੂੰ ਪੁੱਛਿਆ ਮੈਂ ਵੀ ਕੀ ਗੱਲ ਵੀ ਆਪਣਾ ਕੋਪਾ ਜੀ ਕਿੱਥੋਂ ਆਇਓ ਇਹਨਾਂ ਦੱਸਿਆ ਕੁਝ ਨਹੀਂ ਆਣਾ ਦੱਸਿਆ ਕੋਈ ਨਹੀਂ ਤੇ ਕਿਸੇ ਸੰਗਾ ਹੁੰਦਾ ਵੀ ਮਾਤਾ ਨੂੰ ਮਾਤਾ ਦੇਖਣਾ ਪਏ ਮੇਰੇ ਢੇਰ ਤੇ ਉਹਨੇ ਰੋ ਕੇ ਪਰ ਹੋ ਗਿਆ ਕਰ ਕੀ ਰਤਾਂ ਥੜਕ ਗਈਆਂ ਇਲੇ ਅਖੰਡ ਮਾਤਾ ਦੇਖਣਾ ਪਏ ਕਤਨਾ ਥੜਕ ਗਿਆ ਤੇ ਫਿਰ ਮੁੜ ਕੇ ਗੱਲ ਕਿ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ ਨਾ ਲੱਕ ਉਠਿਆ ਨਾ ਲੱਤਾਂ ਉਠੀਆਂ ਤੇ ਕੱਲ ਦਾ ਮੈਂ ਸੋ ਤੁਰਿਆ ਨਹੀਂ ਜਾ ਕਰਦਾ ਕੋ ਮੰਗ ਹੈਗੀ ਸਰਕਾਰ ਤੋਂ ਸਰਕਾਰ ਕੋ ਮੰਗ ਹੈ ਕਿ ਮੇਰੇ ਦੂਜੇ ਵੱਡੇ ਬੇਟੇ ਨੂੰ ਕਰਕੇ ਨੌਕਰੀ ਦੇ ਉਹ ਵਿਚਾਰਾ ਦਿਹਾੜੀ ਦਿਹਾੜੀ ਨਾਲ ਹੁਣ ਮੈਂ ਉਹਦੇ ਸਿਰ ਤੇ ਹੁਣ ਇਹਦੇ ਸਿਰ ਤੇ ਬੁੱਢਿਆ ਫਿਰਦਾ ਹਾਂ ਦੋਨੇ ਆਣਾ ਮੈਡ ਦੋਨੇ ਕੋਈ ਸਕੂਲ ਦਾ ਨਾਂ ਵੀ ਨਾ ਰੱਖਿਆ ਜਾਏ ਨਾ ਆ ਰੱਖਿਆ ਜਾਣਾ ਚਾਹੀਦਾ ਕੋਈ ਗੇਲਬੂਡ ਬਣਨਾ ਚਾਹੀਦਾ ਜਨਾਕ ਠੀਕ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਥੇ ਸਾਡੇ ਜਿਹੜੇ ਸ਼ਹੀਦ ਸ਼ਹੀਦ ਗੁਰਜੀਤ ਸਿੰਘ ਜੀ ਉਹਨਾਂ ਦੇ ਨਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹਾਂ ਮੇਰੇ ਨਾਲ ਡੀਐਸਪੀ ਸਾਹਿਬ ਤਸੀਲਦਾਰ ਸਾਹਿਬ ਜਿਹੜਾ ਪ੍ਰਸ਼ਾਸਨ ਹੋਇਆ ਆਇਆ ਪੰਜਾਬ ਸਰਕਾਰ ਨੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਅੱਜ ਪੋਸਟ ਕੀਤੀ ਸੀਗੀ ਜੋ ਵੀ ਵਾਦਾ ਹੈਗਾ ਪੰਜਾਬ ਸਰਕਾਰ ਦਾ ਸੋ ਦੈਟ ਵਿਲ ਬੀ ਕੇਪਟ ਐਂਡ ਜਿਹੜਾ ਵੀ ਲਾਸ ਹੈ ਉਹ ਪੂਰਾ ਤਾਂ ਨਹੀਂ ਹੋ ਸਕਦਾ ਬਟ ਬੀਇੰਗ ਫਰੋਮ ਗਵਰਨਮੈਂਟ ਸਾਈਡ ਵਾਟਐਵਰ ਕੈਨ ਬੀ ਡਨ ਐਂਡ ਵਾਟਐਵਰ ਹੈਜ਼ ਬੀਨ ਪ੍ਰੋਗਰੈਸਡ ਉੱਪਰបាន ਜਾ ਰਿਹਾ ਸਰ ਕਿਹੜੀ ਜਗ੍ਹਾ ਘਟਨਾ ਹੋਈ ਸੀ ਇਹ ਤੇ ਕਿੰਨੇ ਜਾਨਵਾਰਾਂ ਸ਼ਿਰੀ ਸੋ ਬੇਸਿਕਲੀ ਲਦਾਖ ਦੇ ਵਿੱਚ ਜਿਹੜਾ ਸੀਗਾ ਇਹ ਵਾਈਲ ਐਕਸੀਡੈਂਟ ਹੋਇਆ ਸੀਗਾ ਉੱਥੇ ਹਾਲੇ ਜਿਹੜੇ 3 ਇੰਜਰਡ ਨੇ ਦੋ ਔਨ ਦਾ ਸਪੌਟ ਸੀਗੇ ਰੈਟ ਯੇਟ ਦੀ ਰਿਪੋਰਟਸ ਆਫ ਅਦਰਸ ਆਰ ਟੂ ਮੀ ਰੀਸੀਵਡ ਸੋ ਉਹ ਬੇਸਿਕਲੀ ਬੜਾ ਹੀ ਮੰਦਪਗਾ ਜੋ ਵੀ ਹਾਦਸਾ ਵਾਪਰਿਆ ਥੈਂਕ ਯੂ ਅਲਦੀ ਦਲਜੀਤ ਸਿੰਘ ਹੀਗਾ ਇਹਨਾਂ ਦਾ ਪਿੰਡ ਸ਼ਮਸ਼ੇਰਪੁਰ ਹੀਗਾ ਤੇ ਇਹ ਗੱਡੀ ਲੈ ਕੇ ਜਾ ਰਿਹਾ ਹੈ ਕਿ ਉੱਪਰ 120 123 ਤੇ ਰਸਤੇ ਵਿੱਚ ਸਲਾਈਡਿੰਗ ਹੋ ਗਈ ਉੱਪਰ ਗੱਡੀ ਤੇ ਪੱਥਰ ਲਿੱਗਾ ਇੱਕ ਅਫਸਰ ਤੇ ਇੱਕ ਜੋ ਐਨਸੀਓ ਉਹ ਸਹੀਦ ਹੋ ਗਿਆ ਤਾਂ ਹੀ ਔਰ ਇੱਕ ਬਾਕੀ ਜੋ ਅਫਸਰ ਹੈ ਉਹ ਇੰਜਰਡ ਹੋਇਆ ਉਹ ਬਾਕੀ ਠੀਕ ਹੈ ਜੀ ਹਾਂ ਜੀ ਇਹਨਾਂ ਦੀ ਕੀ ਪੋਸਟਿਜਨ ਦੇ ਆਏ ਸੀ ਇਹ ਹਾਂ ਜੀ ਇਹ ਨਾਇਕ ਸਾਹਿਬ ਨਾਇਕ ਹੀ ਤੇ ਸਰਕਾਰੀ ਸੁਮਾਨਾਸਤ ਹਾਂ ਜੀ ਸਰਕਾਰੀ ਸੁਮਾਨਾਸਤ ਇਹਨਾਂ ਦਾ ਸਸਕਾਰ ਪਹੁੰਚ ਆ ਗਿਆ ਵਾ ਤੇ ਬਾਕੀ ਠੀਕ ਹੈ